ਆਮ ਆਦਮੀ ਪਾਰਟੀ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਨੂੰ ਰਾਜਪੁਰਾ ਦੇ ਵਿੱਚ ਉਸ ਸਮੇਂ ਵੱਡਾ ਝਟਕਾ ਲੱਗਿਆ, ਜਦੋਂ ਹਲਕਾ ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਦੀ ਮੌਜੂਦਗੀ ਦੇ ਵਿੱਚ ਜਤਿੰਦਰ ਸਿੰਘ ਰੋਮੀ ਅਬਰਾਵਾ, ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਅਤੇ ਸੈਣੀ ਮਹਾਸਭਾ ਮਾਲਵਾ ਜ਼ੋਨ ਪੰਜਾਬ ਦੇ ਪ੍ਰਧਾਨ ਅਤੇ ਸਤਵਿੰਦਰ ਸਿੰਘ ਮਿਰਜਾਪੁਰ ਅਕਾਲੀ ਦਲ ਅਗਵਾਈ ਦੇ ਹੇਠ ਇੱਕ ਦਰਜਨ ਅਹੁਦੇਦਾਰਾਂ ਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਇਸ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੱਲਾ ਛੱਡ ਕੇ ਆਪ ਦੇ ਵਿੱਚ ਸ਼ਾਮਿਲ ਹੋਈ ਸਮੂਹ ਟੀਮ ਨੂੰ ਸ਼੍ਰੀ ਅਜੇ ਮਿੱਤਲ ਨੇ ਮੁਬਾਰਕਾਂ ਦਿੱਤੀਆਂ। ਇਸ ਮੌਕੇ ਹਲਕਾ ਰਾਜਪੁਰਾ ਵਿਧਾਇਕਾ ਮੈਡਮ ਨੀਨਾ ਮਿੱਤਲ ਨੇ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਸ਼ਾਮਿਲ ਹੋਏ ਸਮੂਹ ਅਹੁਦੇਦਾਰਾਂ ਨੂੰ ਪਾਰਟੀ ਚਿੰਨ੍ਹ ਦੇ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਹਲਕਾ ਵਿਧਾਇਕਾ ਮੈਡਮ ਨੀਨਾ ਮਿੱਤਲ ਅਤੇ ਹੋਰਨਾਂ ਦਾ, ਸੋ ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਸਾਡੇ ਲਈ ਬੜੀ ਖੁਸ਼ੀ ਦੀ ਦਿਨ ਹੈ ਕਿ ਅੱਜ ਅਕਾਲੀ ਦਲ ਤੋਂ ਸਤਵਿੰਦਰ ਸਿੰਘ ਜੀ ਆਪਣੇ ਸਾਥੀਆਂ ਨਾਲ, ਅ, ਜ਼ਿਲ੍ਹਾ ਪ੍ਰਧਾਨ ਵੀ ਹੈ, ਬਲਾਕ ਸੰਮਤੀ ਮੈਂਬਰ ਵੀ ਨੇ, ਵੱਖ-ਵੱਖ ਅਹੁਦੇਦਾਰ ਸਾਰੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਆਮ ਆਦਮੀ ਪਾਰਟੀ ਦਾ ਅੱਜ ਪਰਿਵਾਰ ਵੱਡਾ ਹੋਇਆ ਹੈ। ਮੈਂ ਇਹਨਾਂ ਨੂੰ ਆਮ ਆਦਮੀ ਪਾਰਟੀ ਰਾਜਪੁਰਾ ਵੱਲੋਂ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ ਦਿੰਦੀ ਹਾਂ ਕਿ ਇਹਨਾਂ ਨੇ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣੇ ਨੇ।
ਮੈਂ ਆਉਣ ਵਾਲੇ ਦਿਨਾਂ 'ਚ ਇਹਨਾਂ ਨੂੰ ਕੋਈ ਮਾਨ ਸਤਿਕਾਰ, ਹੋਰ ਕੋਈ ਅਹੁਦਾ ਵੱਡਾ ਕੋਈ ਦਿੱਤਾ ਜਾਏਗਾ, ਕਿਉਂਕਿ ਇਹ ਵੱਡੇ ਅਹੁਦੇ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ?
ਦੇਖੋ, ਮੈਨੂੰ ਇੱਕ ਬੜੀ ਖੁਸ਼ੀ ਹੈ ਕਿ ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ ਉਹਨਾਂ ਦੇ ਕੰਮਾਂ ਨੂੰ ਦੇਖ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਆਏ ਔਰ ਬਿਨਾਂ ਕਿਸੇ ਮੰਗ ਤੋਂ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇਹਨਾਂ ਨੂੰ ਮਾਨ ਸਨਮਾਨ ਪੂਰਾ ਮਿਲੂਗਾ ਕਿਉਂਕਿ ਆਮ ਆਦਮੀ ਪਾਰਟੀ ਅ, ਮਾਨ ਸਨਮਾਨ ਦਿੰਦੀ ਹੈ। ਆਮ ਆਦਮੀ ਪਾਰਟੀ ਆਪਣੇ ਪਰਿਵਾਰ ਦੇ ਮੈਂਬਰ ਸਮਝ ਕੇ ਸਾਰੀ ਟੀਮ ਨਾਲ ਚੱਲਦੀ ਹੈ ਤੇ ਇਹਨਾਂ ਨੂੰ ਪੂਰਾ ਮਾਨ ਸਨਮਾਨ ਦਿੱਤਾ ਜਾਊਗਾ।
ਮੈਡਮ, ਚੋਣਾਂ ਸ਼ੁਰੂ ਹੋਣ ਦੀ ਸ਼ੁਰੂਆਤ ਹੋਣ ਜਾ ਰਹੀ ਹੈ ਪੰਚਾਇਤੀ ਚੋਣਾਂ ਨੂੰ ਲੈ ਕੇ, ਉਹਨਾਂ ਨੂੰ ਲੈ ਕੇ ਕਿੰਨੀ ਕੁ ਤਿਆਰੀਆਂ ਨੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਬਿਲਕੁਲ ਜੀ, ਦੇਖੋ, ਤਿਆਰੀ ਸਾਡੇ ਵੱਲੋਂ ਵੀ ਤਿਆਰੀ ਹੈ, ਪਰ ਤਿਆਰੀ ਤਾਂ ਪਬਲਿਕ ਦੀ ਹੁੰਦੀ ਹੈ। ਪਬਲਿਕ ਬਿਲਕੁਲ ਤਿਆਰ ਹੈ ਫੇਰ ਝਾੜੂ ਫੇਰਨ ਨੂੰ, ਕਿਉਂਕਿ ਆਮ ਆਦਮੀ ਪਾਰਟੀ ਨੇ ਜੋ ਵਾਅਦੇ ਕੀਤੇ ਸੀ, ਜਿਵੇਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ, ਪਹਿਲਾਂ ਅਸੀਂ ਬਿਜਲੀ ਦਾ ਵਾਅਦਾ ਕੀਤਾ, ਫਿਰ ਜਿਹੜਾ ਸਾਡੇ ਪਿੰਡਾਂ ਦੇ ਲੋਕਾਂ ਨੂੰ, ਕਿਸਾਨ ਵੀਰਾਂ ਨੂੰ ਚਾਹੀਦਾ ਟੇਲਾਂ ਤੱਕ ਪਾਣੀ ਪਹੁੰਚਾਇਆ, ਨੌਕਰੀਆਂ ਦੇ ਰਹੇ ਹਾਂ, ਹੋਰ ਵੀ ਬਹੁਤ ਸਾਰੇ ਕੰਮ ਹੈ ਜਿਹੜੇ ਕੰਮ ਅਸੀਂ ਖੇ ਕਿਸਾਨਾਂ ਲਈ, ਆਮ ਪਬਲਿਕ ਲਈ ਕਰ ਰਹੇ ਹਾਂ। ਜਿਵੇਂ ਆਪਾਂ ਰਾਜਪੁਰੇ ਦੀ ਗੱਲ ਕਰੀਏ, ਰਾਜਪੁਰੇ ਵਿੱਚ ਵੀ ਕੰਮਾਂ ਦੀ ਬਹਾਰ ਆਈ ਹੋਈ ਹੈ, ਹਰ ਜਗ੍ਹਾ ਕੰਮ ਚੱਲ ਰਿਹਾ। ਪਿੰਡਾਂ ਦੀ ਗੱਲ ਕਰੀਏ, ਪਿੰਡਾਂ 'ਚ ਸੜਕਾਂ ਗਲੀਆਂ ਤਾਂ ਬਣ ਰਹੀਆਂ, ਨਾਲ ਬਥੇਰੀ ਜਗ੍ਹਾ ਤੇ ਨਰੇਗਾ ਭਵਨ, ਤੇ ਕਮਿਊਨਿਟੀ ਸੈਂਟਰ, ਲਾਇਬ੍ਰੇਰੀਆਂ, ਇਹ ਸਭ ਕੁਝ ਬਣ ਰਹੀਆਂ ਨੇ। ਤਾਂ ਹਾਲੇ ਤਾਂ ਮੈਂ ਕਹਿੰਦੀ ਹਾਂ ਬਹੁਤ ਥੋੜ੍ਹੇ ਕੰਮ ਹੋਏ ਨੇ, ਹੋਰ ਬਹੁਤ ਸਾਰੇ ਕੰਮ ਹੋਣੇ ਨੇ ਅਤੇ ਉਹਨਾਂ ਨੂੰ ਦੇਖਦੇ ਹੋਏ ਐਤਕੀ ਵਾਰ ਲੋਕਾਂ ਨੇ ਫੇਰ ਝਾੜੂ ਫੇਰਨਾ।
ਸੋ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪੰਚਾਇਤੀ ਚੋਣਾਂ ਨੂੰ ਲੈ ਕੇ ਹੋਰ ਵੀ ਪੰਚ ਸਰਪੰਚ ਸਾਬਕਾ ਜਿਹੜੇ ਆ ਸਕਦੇ ਨੇ ਪਾਰਟੀ ਵਿੱਚ ਸ਼ਾਮਲ ਹੋ?
ਬਿਲਕੁਲ ਜੀ ਬਿਲਕੁਲ, ਲੋਕ ਇਕੱਲੀਆਂ ਇਹ ਪੰਚਾਇਤੀ ਚੋਣਾਂ ਨੂੰ ਦੇਖ ਕੇ ਨਹੀਂ, ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕ ਆਮ ਆਦਮੀ ਪਾਰਟੀ ਵਿੱਚ ਆ ਰਹੇ ਨੇ।
ਮੈਂ ਸਾਬਕਾ ਵਿਧਾਇਕ ਨੇ ਕੱਲ੍ਹ ਉਰੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਡੀਐਸਪੀ ਸਾਹਿਬ ਦੇ ਦਫ਼ਤਰ ਦੇ ਬਾਹਰ ਕੀ ਰੋਜ਼ ਜਿਹੜੀਆਂ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ, ਉਸ ਬਾਰੇ 'ਚ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਮੈਂ ਇੱਕ ਚੀਜ਼ ਨਹੀਂ ਮੈਨੂੰ ਸਮਝ ਆਉਂਦੀ ਵੀ ਇਹ ਕਹਿੰਦੇ ਆ ਜੀ ਗੈਂਗਸਟਰ ਆ ਗਏ। ਗੈਂਗਸਟਰ ਆਮ ਆਦਮੀ ਪਾਰਟੀ ਲੈ ਕੇ, ਗੈਂਗਸਟਰ ਇਹਨਾਂ ਦੇ ਪਾਲੇ ਹੋਏ ਸੀਗੇ, ਜਿਨ੍ਹਾਂ ਨੂੰ ਹੁਣ ਅਸੀਂ ਕੱਢ ਕੱਢ ਕੇ ਉਹਨਾਂ ਦਾ ਜੋ ਵੀ ਉਹਨਾਂ ਤੇ ਉਹਨਾਂ ਨੂੰ ਸਜ਼ਾ ਦੇ ਰਹੇ ਹਾਂ, ਤੇ ਕੋਈ ਆਮ ਆਦਮੀ ਪਾਰਟੀ ਤਾਂ ਲੈ ਕੇ ਨਹੀਂ, ਇਹ ਆਪ ਦੇ ਸੱਚਾਈਆਂ ਆਪ ਹੀ ਬੋਲੀ ਜਾਂਦੇ ਨੇ। ਕਦੇ ਕਹਿੰਦੇ ਜੀ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ। ਮੈਂ ਕਹਿੰਦੀ ਹਾਂ ਰਾਜਪੁਰੇ 'ਚ ਇੱਕ ਬੰਦਾ ਵੀ ਆ ਕੇ ਕਹਿ ਦੇ ਸਾਡੀ ਜ਼ਮੀਨ ਤੇ ਕਬਜ਼ਾ ਹੋਇਆ। ਮੈਨੂੰ ਨਾ ਇਹ ਲੱਗ ਰਿਹਾ ਵੀ ਸ਼ਾਇਦ ਇਹ ਬੁਖਲਾ ਗਏ ਹੈ, ਕਿਉਂਕਿ ਇਹਨਾਂ ਨੂੰ ਇਹਨਾਂ ਦੀ ਆਪਦੀ ਪਾਰਟੀ ਨੇ ਵੀ ਨਕਾਰ ਦਿੱਤਾ ਹੈ। ਤੁਹਾਨੂੰ ਪਤਾ ਹੈ ਗਾਂਧੀ ਜੀ ਵੇਲੇ ਇਹਨਾਂ ਨੇ ਕੀ ਕੀਤਾ ਸੀਗਾ, ਤੇ ਤੁਹਾਨੂੰ ਮੈਨੂੰ ਸ਼ਾਇਦ ਤੁਹਾਨੂੰ ਪੱਤਰਕਾਰ ਵੀਰਾਂ ਨੂੰ ਦੱਸਣ ਦੀ ਲੋੜ ਨਹੀਂ ਇਹ ਕਿਹੜੀ ਪਾਰਟੀ 'ਚ ਭੱਜ ਰਹੇ ਸੀ ਜੁਆਇਨ ਹੋਣ ਨੂੰ, ਉਸ ਪਾਰਟੀ ਨੇ ਵੀ ਨਕਾਰਤਾ, ਆਪਦੀ ਪਾਰਟੀ ਨੇ ਵੀ ਨਕਾਰਿਆ, ਜਿਹੜੀ ਪਾਰਟੀ 'ਚ ਜੁਆਇਨ ਹੋਣ ਗਏ ਸੀ ਉਹਨਾਂ ਨੇ ਵੀ ਨਕਾਰਤਾ। ਇਸ ਕਰਕੇ ਬੁਖਲਾ ਗਏ ਹੈ। ਜਿਹੜੀ ਇਹਨਾਂ ਦੀ ਆਪਦੀਆਂ ਸੱਚਾਈਆਂ ਨਾ, ਉਹ ਕਹਿੰਦੇ ਬੰਦਾ ਜਦੋਂ ਸਾਰਾ ਦਿਨ ਉਹਨਾਂ ਕਹਾਣੀਆਂ 'ਚ ਹੀ ਰਵੇ, ਉਹ ਰਾਤ ਨੂੰ ਸੁਪਨੇ 'ਚ ਪਏ ਵੀ ਉਹੀ ਆਈ ਜਾਂਦੇ ਆ, ਤਾਂ ਇਹ ਉਹ ਸੱਚਾਈਆਂ ਬੋਲੀ ਜਾਂਦੇ ਆ। ਮੈਂ ਰਾਜਪੁਰਾ ਵਾਸੀਆਂ ਨੂੰ ਕਹਿੰਦੀ ਹਾਂ, ਇੱਕ ਵੀ ਬੰਦਾ ਮੇਰੇ ਕੋਲੇ ਆ ਕੇ ਕਹਿ ਦੇ ਵੀ ਸਾਡੇ ਨਾਲ ਧੱਕਾ ਹੋਇਆ, ਸਾਡੀਆਂ ਜ਼ਮੀਨਾਂ ਤੇ ਕਬਜ਼ੇ ਹੋਏ ਹੈ, ਉਹਦਾ ਜਵਾਬ ਅਸੀਂ ਦੇਵਾਂਗੇ। ਅਸੀਂ ਰਾਜਪੁਰੇ 'ਚ ਇਹੀ ਚੀਜ਼ਾਂ ਤੋਂ ਤਾਂ ਲੋਕਾਂ ਨੂੰ ਬਚਾਇਆ, ਝੂਠੇ ਪਰਚਿਆਂ ਤੋਂ, ਜ਼ਮੀਨਾਂ ਤੇ ਕਬਜ਼ਿਆਂ ਤੋਂ। ਜੇ ਹੁਣ ਤੁਸੀਂ ਕਹਿੰਦੇ ਹੋ ਵੀ ਉਹ ਐਂ ਕਹਿੰਦੇ ਨੇ, ਆਹ ਜਿਹੜੇ ਮੇਰੇ ਸਾਥੀ ਸਾਰੇ ਖੜੇ ਆ ਜਿਹੜੇ ਅੱਜ ਜੁਆਇਨ ਕੀਤੇ ਆ, ਇਹ ਵੀ ਸਾਰੇ ਉਹਨਾਂ ਦੇ ਸਤਾਏ ਹੋਏ ਨੇ। ਉਹਨਾਂ ਨੇ ਕਿਹੜਾ ਬੰਦਾ ਸੀ ਜਿਹੜਾ ਸਤਾਇਆ ਨਹੀਂ? ਮੈਂ ਫੇਰ ਇੱਕ ਸੱਚ ਮੈਂ ਤੁਹਾਨੂੰ ਹੋਰ ਗੱਲ ਕਹੂੰਗੀ, ਉਹ ਹਰ ਥਾਂ ਤੇ ਕਹਿੰਦੇ ਆ ਵੀ ਵਿਧਾਇਕ, ਪਹਿਲਾਂ ਮੈਡਮ ਕਹਿੰਦੇ ਸੀ ਵੀ ਚੱਪਲ ਚੋਰ, ਮੈਨੂੰ ਚੱਪਲ ਚੋਰ ਕਿਹਾ, ਵੀ ਚੱਪਲ ਵੀ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਚੋਰੀ ਨਹੀਂ ਹੁੰਦੀ। ਮੈਂ ਪਹਿਲਾਂ ਉਹਨਾਂ ਨੂੰ ਕਈ ਵਾਰ ਕਹਿ ਬੈਠੀ, ਮੇਰੇ ਵੱਡੇ ਵੀਰ ਪੜ੍ਹ ਕੇ ਸਮਝ ਲਓ ਥੋੜ੍ਹਾ ਜਿਹਾ ਉਹਦਾ ਮੁਹਾਵਰੇ ਦਾ ਕੀ ਮਤਲਬ ਸੀ। ਇਹਨਾਂ ਨੇ ਹਰ ਚੀਜ਼ ਤੇ ਰਾਜਪੁਰੇ 'ਚ ਕਬਜ਼ੇ ਕੀਤੇ ਹੋਏ ਸੀ, ਹਰ ਬੰਦੇ ਨੂੰ ਡਰਾਇਆ ਹੋਇਆ ਸੀ, ਹਰ ਥਾਂ ਤੇ ਇਹਨਾਂ ਦਾ ਦਖਲ ਸੀ। ਮੈਂ ਉਸ ਲਈ ਕਿਹਾ ਸੀ ਕਿ ਚੱਪਲ ਵੀ ਐਮ ਐਲ ਏ ਦੀ ਮਰਜ਼ੀ ਤੋਂ ਬਿਨਾਂ ਇੱਥੇ ਚੋਰੀ ਨਹੀਂ ਹੋ ਸਕਦੀ। ਇਹ ਹੁਣ ਉਹ ਆਪਦੀ ਕਹਾਣੀ ਆਪ ਹੀ ਬਾਰ-ਬਾਰ ਬੋਲੀ ਜਾਂਦੇ ਆ, ਤਾਂ ਮੈਨੂੰ ਤਾਂ ਉਹ ਲੱਗਦਾ ਵੀ ਛੱਜ ਤਾਂ ਬੋਲੇ ਛਾਲਣੀ ਕੀ ਬੋਲੇ। ਇਹ ਮੈਨੂੰ ਨਹੀਂ ਸਮਝ ਆਉਂਦੀ ਵੀ ਇੰਨੇ ਜ਼ਿਆਦਾ ਬੁਖਲਾ ਚੁੱਕੇ ਆ। ਮੈਂ ਇਹਨਾਂ ਨੂੰ ਕਹਿੰਦੀ ਆ, ਵੀਰ ਤੁਹਾਨੂੰ ਤੁਹਾਡੀ ਪਾਰਟੀ ਨੇ ਰਿਜੈਕਟ ਕਰਤਾ, ਤੁਹਾਡੀ ਪਾਰਟੀ ਨੇ ਨਕਾਰਤਾ, ਹੁਣ ਆਰਾਮ ਨਾਲ ਬੈਠੋ, ਸਾਨੂੰ ਲੋਕਾਂ ਨੇ ਮੌਕਾ ਦਿੱਤਾ, ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਸਾਨੂੰ ਸੇਵਾ ਕਰਨ ਦਿਓ।
ਮੈਡਮ, ਓਵਰਬ੍ਰਿਜ ਦੇ ਜਿਹੜੇ ਮਾਮਲੇ ਨੂੰ ਲੈ ਕੇ ਇਹਨਾਂ ਨੇ ਰਸਤਾ ਖੋਲ੍ਹਿਆ ਗਿਆ ਸੀ ਕਾਂਗਰਸ ਨੂੰ ਲੈ ਕੇ, ਕੋਈ ਲੱਗਦਾ ਉਸ ਵਿੱਚ ਵੀ ਵੱਡਾ ਐਕਸ਼ਨ ਲਿਆ ਜਾ ਸਕਦਾ?
ਦੇਖੋ, ਉਹ ਪੁਲਿਸ ਦਾ ਕੰਮ ਹੈ, ਉਹ ਮੇਰਾ ਕੰਮ ਨਹੀਂ, ਪੁਲਿਸ ਦਾ ਪ੍ਰਸ਼ਾਸਨ ਦਾ ਕੰਮ ਹੈ। ਮੈਂ ਤੁਹਾਨੂੰ ਇਹੀ ਕਹਿੰਦੀ ਹਾਂ, ਸਾਡਾ ਨਾ ਪੁਲਿਸ ਦੇ ਕੰਮ 'ਚ ਦਖਲ ਹੈ, ਨਾ ਪ੍ਰਸ਼ਾਸਨ ਦੇ ਕੰਮ 'ਚ ਦਖਲ ਹੈ। ਉਹ ਉਹਨਾਂ ਨੇ ਦੇਖਣਾ ਕਿ ਕਿਹਦੀ ਗਲਤੀ ਹੈ, ਕੀ ਹੋਇਆ ਕੀ ਨਹੀਂ। ਮੇਰਾ ਕੰਮ ਸੀ ਓਵਰਬ੍ਰਿਜ ਦੀ ਰਿਪੇਅਰ ਕਰਾਉਣਾ, ਤੁਸੀਂ ਮੇਰੇ ਪੱਤਰਕਾਰ ਭਰਾਵਾਂ ਨੇ ਬਾਰ-ਬਾਰ ਕਿਹਾ ਸੀ ਕਿ ਓਵਰਬ੍ਰਿਜ ਖਤਰੇ 'ਚ ਹੈ, ਖਤਰੇ 'ਚ ਹੈ। ਮੈਂ ਧੰਨਵਾਦ ਕਰਦੀ ਹਾਂ ਫੇਰ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਅਮਾਉਂਟ ਦਿੱਤੀ, ਅਸੀਂ ਓਵਰਬ੍ਰਿਜ ਦਾ ਕੰਮ ਕਰਵਾਇਆ। ਇਹਨਾਂ ਨੂੰ ਸ਼ਾਇਦ ਕਾਹਲੀ ਸੀਗੀ ਵੀ ਹੁਣ ਮੈਂ ਖੋਲਦਾ ਤੇ ਮੇਰੀ ਵਾਹ ਵਾਹ ਹੋ ਜੇ। ਕੋਈ ਗੱਲ ਨਹੀਂ, ਮੈਂ ਕਹਿੰਦੀ ਤੁਸੀਂ ਲੈ ਲਓ ਵਾਹ ਵਾਹ, ਸਾਨੂੰ ਵਾਹ ਵਾਹ ਦੀ ਲੋੜ ਨਹੀਂ। ਮੈਂ ਆਪਦੀ ਜਨਤਾ ਦੀ ਸੇਵਾ ਕਰ ਰਹੀ ਹਾਂ, ਉਹ ਮੈਂ ਕਰ ਰਹੀ ਹਾਂ।
ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਪ੍ਰੋਜੈਕਟ ਤੇ ਗੱਲ ਚੱਲ ਰਹੀ ਹੋਵੇ ਵੀ ਇਹ ਪ੍ਰੋਜੈਕਟ ਆਉਣਾ ਚਾਹੀਦਾ ਰਾਜਪੁਰੇ ਦੇ ਵਿੱਚ, ਕੋਈ ਆਉਣ ਵਾਲਾ ਜੀ ਇਹੋ ਜਿਹਾ ਕੋਈ ਪ੍ਰੋਜੈਕਟ?
ਦੇਖੋ, ਸਭ ਤੋਂ ਪਹਿਲਾਂ ਤਾਂ ਹੁਣ ਬਹੁਤ ਛੇਤੀ ਨਲਾਸ ਦਾ ਕੱਟ ਵਾਲਾ ਕੰਮ ਸ਼ੁਰੂ ਹੋ ਰਿਹਾ ਹੈ। ਪਹਿਲਾਂ ਉਹਦੇ ਸਾਈਡਾਂ ਤੋਂ ਸੜਕ ਚੌੜੀ ਚੌੜੀ ਕੀਤੀ ਜਾ ਰਹੀ ਹੈ ਤਾਂ ਕਿ ਜਦੋਂ ਕੰਮ ਸ਼ੁਰੂ ਹੋਵੇ ਤਾਂ ਉਸ ਲੋ ਪਬਲਿਕ ਨੂੰ ਦਿੱਕਤ ਨਾ ਆਵੇ। ਤੇ ਬਾਕੀ ਜਿਹੜੇ ਹੋਰ ਵੀ ਬਹੁਤ ਸਾਰੇ ਪ੍ਰੋਜੈਕਟ ਹੈ ਜਿਹੜੇ ਰਾਜਪੁਰੇ ਚ ਆਉਣਗੇ, ਉਹ ਤੁਹਾਨੂੰ ਜਿਵੇਂ ਜਿਵੇਂ ਆਉਂਦੇ ਆ ਸਾਰੇ ਪ੍ਰੋਜੈਕਟ ਦੱਸੀ ਜਾਣਗੇ।
ਜਿਹੜਾ ਜਨਤਾ ਸਕੂਲ ਵਾਲਾ ਪੁਲ ਹੈ, ਉਹਦੇ ਬਾਰੇ?
ਉਹ ਅਸੀਂ ਦੀਵਾਲੀ ਤੋਂ ਪਹਿਲਾਂ ਉਹਨਾਂ ਨਾਲ ਵਾਅਦਾ ਕੀਤਾ ਹੈ, ਐਤਕੀ ਵਾਰ ਮਹਿੰਦਰਗੰਜ ਮਾਰਕੀਟ 'ਚ ਦੀਵਾਲੀ ਵਧੀਆ ਬਣਾਵਾਂਗੇ ਔਰ ਪੂਰੇ ਜ਼ੋਰ ਨਾਲ ਕੰਮ ਚੱਲ ਰਿਹਾ। ਰੇਲਵੇ ਦਾ ਕੰਮ ਖਤਮ ਹੋ ਚੁੱਕਿਆ ਹੈ, ਪੀ ਡਬਲਿਊ ਡੀ ਨੇ ਲੈ ਲਿਆ ਤੇ ਬਹੁਤ ਜਲਦੀ ਉਹਦਾ ਕੰਮ ਪੂਰਾ ਕਰਕੇ ਐਤਕੀ ਵਾਰ ਮਹਿੰਦਰਗੰਜ ਮਾਰਕੀਟ 'ਚ ਰੌਣਕਾਂ ਲੈ ਕੇ ਆਵਾਂਗੇ।
ਸਤਵਿੰਦਰ ਸਿੰਘ ਮਿਰਜ਼ਾਪੁਰ ਸਰਪੰਚ, ਮੈਂ ਸਰਕਲ ਪ੍ਰਧਾਨ ਅਕਾਲੀ ਦਲ। ਮੇਰੇ ਨਾਲ ਜਤਿੰਦਰ ਸਿੰਘ ਰੋਮੀ ਜ਼ਿਲ੍ਹਾ ਪ੍ਰਧਾਨ ਬੀਸੀ ਵਿੰਗ, ਜਗਜੀਤ ਸਿੰਘ ਮਾਜਰੀ ਇਹ ਯੂਥ ਪ੍ਰਧਾਨ ਰਾਜਪੁਰਾ, ਹਰਵਿੰਦਰ ਸਿੰਘ ਆਪਣਾ ਮਿਰਜ਼ਾਪੁਰ ਦੇ ਸਾਬਕਾ ਸਰਪੰਚ, ਹੋਰ ਜਿੰਨੇ ਵੀ ਹੈ ਸਾਡੇ ਕਮਲਜੀਤ ਸਿੰਘ, ਇਹ ਵੀ ਅਕਾਲੀ ਦਲ ਦੇ ਪ੍ਰਧਾਨ ਦੇ ਸਰਕਲ ਦੇ, ਸਾਰੇ ਵੱਖ-ਵੱਖ ਅਹੁਦੇਦਾਰ ਛੱਡ ਕੇ ਅਸੀਂ ਅੱਜ ਮੈਡਮ ਜੀ ਨਾਲ ਜੁੜੇ।
ਕਾਰਨਾਂ ਕਰਕੇ ਤੁਸੀਂ ਅੱਜ ਜੁਆਇਨ ਕੀਤੀ ਆਮ ਆਦਮੀ?
ਕਾਰਨ ਹੁਣ ਤੁਹਾਡੇ ਸਾਹਮਣੇ ਹੀ ਅਕਾਲੀ ਦਲ ਦਾ ਜਿਹੜਾ ਹਾਲ ਹੋ ਰਿਹਾ, ਆਪਸ ਦੇ ਵਿੱਚ ਕਲੇਸ਼ ਪੈ ਰਿਹਾ, ਇਹਦੇ ਕਰਕੇ ਸਾਨੂੰ ਨਹੀਂ ਫਿੱਟ ਬੈਠਿਆ, ਅਸੀਂ ਛੱਡ ਕੇ ਆਪਣਾ ਮੈਡਮ ਜੀ ਨਾਲ ਚੱਲੇ।
ਕਿੰਨਾ ਕੁ ਸਾਥ ਦੋਗੇ ਹੁਣ ਪਿੰਡਾਂ ਦੇ ਵਿੱਚ ਹੁਣ ਇਲੈਕਸ਼ਨ?
ਦੇਖੋ ਸਾਥ ਅਸੀਂ ਦੇਖੋ ਸ਼ੁਰੂ ਤੋਂ ਤੁਹਾਨੂੰ ਤੁਸੀਂ ਤਾਂ ਚੌਧਰੀ ਸਾਹਿਬ ਤੁਹਾਨੂੰ ਪਤਾ ਹੀ ਹੈ, ਸਾਨੂੰ ਵੀ ਸ਼ੌਂਕ ਹੈ ਕੰਮ ਕਰਨੇ ਦਾ। ਹੁਣ ਮੈਡਮ ਜੀ ਦੇ ਨਾਲ ਲੱਗ ਕੇ ਜਿੰਨਾ ਵੀ ਕੋਸ਼ਿਸ਼ ਹੋਊਗੀ ਵੱਧ ਤੇ ਵੱਧ ਕੰਮ ਕਰਾਂਗੇ।
ਕੀ ਲੱਗਦਾ ਕਿ ਆਉਣ ਵਾਲੇ ਦਿਨ ਪਿੰਡਾਂ ਦੇ ਵਿੱਚ ਜਿੱਦਾਂ ਕਿ ਹੁਣ ਪੰਚਾਇਤੀ ਚੋਣਾਂ ਆ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਹੋ ਸਕਦੇ ਹੋ, ਕਿਉਂਕਿ ਪਹਿਲਾਂ ਵੀ ਤੁਸੀਂ ਸਰਪੰਚ ਉੱਥੇ ਤੁਹਾਡੇ ਕੋਲ?
ਦੇਖੋ ਸਮਾਂ ਦੇਖੋ ਕੀ ਬਣਦਾ ਸਮੇਂ ਦੇ ਨਾਲ।
ਤੁਸੀਂ ਇੱਕ ਗੱਲ ਮੇਰੇ ਨਾਲ ਹੁਣੀ ਡਿਸਕਸ ਕਰ ਰਹੇ ਸੀ ਕਿ ਅਸੀਂ ਪਹਿਲਾਂ ਵੀ ਜਿਹੜਾ ਹੈ ਕਦੀ ਕੋਈ ਕੰਮ ਕਿਹਾ ਇਹਨਾਂ ਨੂੰ, ਕਦੀ ਇਹਨਾਂ ਨੇ ਮਨਾ ਨਹੀਂ ਕਰਿਆ।
ਕਦੇ ਨਹੀਂ ਮਨਾ ਕਰਿਆ।
ਤੇ ਕੀ ਕਹਿਣਾ ਚਾਹੋਗੇ ਉਸੇ ਚੀਜ਼ ਨੂੰ ਦੇਖ ਕੇ?
ਹਾਂ, ਉਸੇ ਚੀਜ਼ ਨੂੰ ਦੇਖ ਕੇ ਆਏ ਹਾਂ। ਮਿੱਤਲ ਸਾਹਿਬ ਹੈ ਸਾਡੇ ਬ੍ਰਦਰ ਹੈ ਵੱਡੇ, ਕਦੇ ਕੋਈ ਕੰਮ ਆਏ ਅਸੀਂ ਕਦੇ ਸਾਨੂੰ ਮਨਾ ਨਹੀਂ ਕਰਿਆ।
ਸਰ, ਤੁਹਾਨੂੰ ਕਿੱਦਾਂ ਲੱਗਦਾ, ਤੁਸੀਂ ਅਕਾਲੀ ਦਲ 'ਚ ਵੀ ਰਹੇ ਹੋ ਤੇ ਹੁਣ ਆਮ ਆਦਮੀ ਪਾਰਟੀ 'ਚ, ਨੀਤੀਆਂ 'ਚ ਕੀ ਫਰਕ ਲੱਗਦਾ ਦੋਨਾਂ ਦੇ ਵਿੱਚ?
ਦੇਖੋ, ਅਕਾਲੀ ਦਲ ਵਾਲਾ ਟਾਈਮ ਦਾ ਜਿਹੜਾ ਉਹ ਲੰਘ ਗਿਆ।
ਆਮ ਆਦਮੀ ਪਾਰਟੀ ਦੀ ਨੀਤੀਆਂ ਨੂੰ ਕਿਵੇਂ?
ਆਮ ਆਦਮੀ ਤਾਂ ਹੁਣ ਨੀਤੀਆਂ ਵਧੀਆ ਜੀ, ਤਾਂ ਹੀ ਅਸੀਂ ਹੁਣ ਜੁੜੇ ਹਾਂ। ਇਹ ਗੱਲ ਹੋਈ ਆ। ਹੁਣ ਅਕਾਲੀ ਦਲ ਵਾਲਾ ਟਾਈਮ ਦਾ ਅਕਾਲੀ ਦਲ ਦਾ ਟਾਈਮ ਦਾ ਹੁਣ ਤਾਂ ਖਤਮ।
ਪਿੰਡਾਂ ਵਿੱਚ ਵੀ ਕੋਈ ਆਮ ਆਦਮੀ ਪਾਰਟੀ ਦੇ ਜਿਹੜੇ ਅਹੁਦੇਦਾਰ ਜਾਂ ਵਰਕਰ ਕੋਈ ਕਬਜ਼ੇ ਕਰੇ ਹੋਣ ਜ਼ਮੀਨਾਂ ਤੇ?
ਨਹੀਂ, ਦੇਖੋ ਸਾਡੇ ਦਾ ਕੋਈ ਇਸ ਨੌਲੇਜ 'ਚ ਹੈ ਨਹੀਂ, ਅਸੀਂ ਉਹਨੂੰ ਕਹਿ ਦਈਏ ਵੀ ਕਬਜ਼ੇ ਕਰੇ, ਕਿਸੇ ਨੇ ਕੋਈ ਕਬਜ਼ਾ ਨਹੀਂ ਕਰਿਆ ਜੀ।
ਪ੍ਰਧਾਨ ਜੀ, ਆਉਣ ਵਾਲੇ ਸਮੇਂ 'ਚ ਹੋਰ ਵੀ ਸਾਥੀ ਆਉਣ ਨੂੰ ਤਿਆਰ ਹੈ?
ਦੇਖੋ ਸਮਾਂ ਦੱਸੂਗਾ ਜੀ, ਸਮਾਂ ਬਲਵਾਨ ਹੈ ਜੀ। ਹੁਣ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਸੀ।
ਠੀਕ ਹੈ।
ਅਸੀਂ ਤੁਹਾਨੂੰ ਕਹਿ ਦਈਏ ਇੱਕਣਾ ਕਰੋਗੇ, ਉਹ ਓਵਰ ਗੱਲ ਕਰਨੀ ਚੰਗੀ ਨਹੀਂ ਲੱਗਦੀ ਹੈਗੀ।
ਜਤਿੰਦਰ ਸਿੰਘ ਰੋਮੀ, ਜ਼ਿਲ੍ਹਾ ਪ੍ਰਧਾਨ ਪੀਸੀ ਵਿੰਗ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਤੇ ਸੈਣੀ ਮਹਾਸਭਾ ਮਾਲਵਾ ਜ਼ੋਨ ਤੋਂ ਮੈਂ ਪੰਜਾਬ ਤੋਂ ਪ੍ਰਧਾਨ ਹੈਗਾ ਵਾ।
ਤੇ ਤੁਹਾਨੂੰ ਵੀਰ ਜੀ ਦੱਸਣਾ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਮੈਂ ਲਗਾਤਾਰ ਤੀਹ ਸਾਲ ਤੋਂ ਜਿਹੜਾ ਹੈਗੇ ਆ ਵੱਖ-ਵੱਖ ਅਹੁਦਿਆਂ ਤੇ ਕੰਮ ਵੀ ਕੀਤਾ ਹੈਗਾ, ਲੇਕਿਨ ਅੱਜ ਅਕਾਲੀ ਦਲ ਦੀ ਹਾਲਤ ਦੇਖ ਕੇ ਕੋਈ ਖਸਮ ਕਸਾਈ ਨਹੀਂ ਰਿਹਾ ਰਾਜਪੁਰੇ ਦੇ ਵਿੱਚ। ਹਾਲਾਤ ਜਿਹੜਾ ਵਰਕਰ ਜਿਹੜਾ ਹੈਗਾ ਉਹ ਕਿੱਥੇ ਜਾਵੇ, ਉਹਦਾ ਜਿਹੜਾ ਸਾਰਾ ਜ਼ਿੰਮੇਵਾਰ ਅਕਾਲੀ ਦਲ ਦਾ ਖੇਰੂ ਖੇਰੂ ਹੋਣ ਦਾ ਉਹ ਸਮੁੱਚੀ ਲੀਡਰਸ਼ਿਪ ਜ਼ਿੰਮੇਵਾਰ ਆ, ਨਾ ਕਿ ਵਰਕਰ। ਵਰਕਰਾਂ ਨੇ ਤਾਂ ਹੁਣ ਦੇਖੋ ਉਹਨਾਂ ਦਾ ਫਿਊਚਰ ਜਿਹੜਾ ਹੈਗਾ ਉਹ ਬਿਲਕੁਲ ਡਾਰਕ ਨਜ਼ਰ ਆ ਰਿਹਾ। ਇਹਦੇ ਮੱਦੇਨਜ਼ਰ ਦੇਖਦੇ ਹੋਏ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਇਮਾਨਦਾਰ ਨੀਤੀਆਂ ਤੇ ਲੋਕ ਭਲਾਈ ਨੀਤੀਆਂ ਦੇ ਦੇਖਦੇ ਹੋਏ, ਔਰ ਖਾਸ ਕਰਕੇ ਅਸੀਂ ਨਾ ਸਾਡੇ ਸਥਾਨਕ ਐਮ ਐਲ ਏ ਸਾਹਿਬਾਨ ਨੀਨਾ ਭੈਣ ਨੀਨਾ ਮਿੱਤਲ ਤੇ ਮਿੱਤਲ ਪਰਿਵਾਰ ਦੇ ਜੋ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਹੈਗਾ, ਉਹ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਜਿਹੜਾ ਜੋ ਕੰਮਕਾਜ ਇਹ ਡਿਵੈਲਪ ਦੇ ਲਾ ਲਓ ਹੋਰ ਕੰਮ ਕਰ ਰਿਹਾ ਗਿਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਅਸੀਂ ਅੱਜ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।